ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਅਨਿਕ ਵਾਰ।
ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਹੱਥ।
ਰਿੱਧ ਵੇਦ ਵਰ ਆਇਆ,
ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਗੁਰ ਪੂਰਾ ਜਿਨ ਸਿਮਰਿਆ।
ਸਹੀ ਪੈ ਨਿਹਾਲ, ਨਾਨਕ ਨਾਮ ਰਤਨ ਕਾਰਜ ਆਵੇ ਰਾਸ।
ਤੂੰ ਸੁਲਤਾਨ ਕਹਾਂ ਹੋਮੀਐ, ਤੇਰੀ ਕਵਣ ਬਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿ ਨ ਜਾਈ। ਕਿਉ ਕਥੀ ਕਥੇ ਕਥ ਦੇਖਾਂ, ਮੈਂ ਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਸ ਤੇਰੀ ਵਡਿਆਈ। ਉਚਾਰਨ ਕਰੋ,
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫੇਰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗਿਆਰ੍ਹਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਇਸ ਕਾ ਬਲ ਨਾਹੀ ਇਸ ਹਾਥ, ਕੰਨ ਕਰਾਵਨ ਸਰਬ ਕੋ ਨਾਥ। ਮਹਾਰਾਜ ਸਾਹਿਬ ਜੀ ਕਹਿ ਰਹੇ ਹੈ, ਜਿਹੜਾ ਜੀਵ ਹੈ ਨਾ, ਇਹਦਾ ਬਲ ਇਹਦੇ ਆਪਣੇ ਹੱਥ ਵਿੱਚ ਨਹੀਂ ਹੈ। ਇਹ ਵੀ ਕੰਟਰੋਲ ਵਿੱਚ ਚੱਲ ਰਿਹਾ ਹੈ, ਬੰਦਾ ਵੀ ਹੁਕਮੀ ਬੰਦਾ ਹੁਕਮ ਦੇ ਵਿੱਚ ਚੱਲ ਰਿਹਾ ਹੈ। ਇਸ ਕਾ ਬਲ ਨਹੀਂ ਇਸ ਹਾਥ, ਇਹਦੇ ਹੱਥ ਵਿੱਚ ਆਪਣਾ ਬਲ ਨਹੀਂ ਹੈ। ਕੰਨ ਕਰਾਵਣ ਸਰਬ ਕੋ ਨਾਥ, ਸਰਬ ਕੋ ਨਾਥ ਹੁੰਦਾ ਸਾਰਿਆਂ ਦਾ ਜਿਹੜਾ ਵਾ ਦਾਤਾ ਹੈ, ਜਿਹੜਾ ਉਹ ਕਰਨ ਕਰਾਉਣ ਵਾਲਾ ਹੈ, ਆਪ ਪਰਮੇਸ਼ਰ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਗਿਆਕਾਰੀ ਬਾਪਰਾ ਜੀਓ, ਜੋ ਤਿਸ ਭਾਵੈ ਸੋਈ ਪੁੰਨ ਥੀਓ। ਇਹ ਵਿਚਾਰਾ ਜੀਵ, ਵਿਚਾਰਾ ਕਹਿੰਦੇ ਪੂਅਰ ਗਰੀਬ, ਕਹਿੰਦੇ ਇਹਦਾ ਆਗਿਆ ਪਾਲਕ ਹੈ, ਆਗਿਆ ਵਿੱਚ ਚੱਲਦਾ ਹੈ ਪਰਮੇਸ਼ਰ ਦੇ ਵਿੱਚ। ਜੋ ਆਗਿਆ ਦਾ ਹੁਕਮ ਲੱਗਦਾ ਉਹ ਕਰਦਾ ਹੈ, ਜੀਵ ਆਪਣੀ ਮਰਜ਼ੀ ਨਾਲ ਕਰ ਸਕਦਾ ਹੈ। ਇਹ ਵਿਚਾਰਾ ਜੀਵ ਦਾ ਆਗਿਆ ਪਾਲਕ ਹੈ। ਜੋ ਤਿਸ ਭਾਵੈ ਸੋਈ ਪੁੰਨ ਹੋਗ, ਉਹੀ ਕੁਛ ਹੁੰਦਾ ਹੈ ਜੋ ਉਸ ਪ੍ਰਭੂ ਨੂੰ ਭਾਉਂਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬਹੂ ਊਚ ਨੀਚ ਮੈਂ ਬਸੈ, ਕਬਹੂ ਸੋਗ ਫਰਕ ਰੰਗ ਹਸੈ। ਮਹਾਰਾਜ ਜੀ ਕਹਿੰਦੇ ਕਦੇ ਜਿਹੜਾ ਜੀਵ ਹੈ ਉੱਚ ਅਵਸਥਾ ਵਿੱਚ ਵਸਦਾ ਹੈ, ਕਦੀ ਫਿਰ ਨੀਵੀਂ ਅਵਸਥਾ, ਉੱਚੀ ਦਾ ਮਤਲਬ ਹੁੰਦਾ ਖੁਸ਼ੀ ਵਿੱਚ ਚਲੇ ਜਾਂਦਾ ਕਦੇ ਕਦੇ ਫਿਰ ਗਮੀ ਵਿੱਚ। ਉਹ ਫਿਰ ਉਹਦੇ ਵਿੱਚ ਕਬੂ ਸੋਗ ਹਰਖ ਰੰਗ, ਕਬੂ ਉੱਚ ਨੀਚ ਮੈਂ ਵਸੈ। ਕਬੂ ਤਾਂ ਉੱਚਾ ਵਸ ਜਾਂਦਾ ਹੈ, ਕਦੇ ਵੀ ਨੀਚ ਵਿੱਚ ਆ ਜਾਂਦਾ। ਉੱਚੇ ਦਾ ਮਤਲਬ ਹੈ ਵੀ ਖੁਸ਼ੀ ਵਿੱਚ ਚਲੇ ਜਾਂਦਾ ਹੈ, ਨੀਚ ਦਾ ਮਤਲਬ ਫਿਰ ਗਮੀ ਵਿੱਚ ਚਲੇ ਜਾਂਦਾ ਹੈ। ਕਬੂ ਸੋਗ ਹਰਖ ਰੰਗ ਹਸੈ, ਕਬੂ ਊਚ ਨੀਚ ਮੈਂ ਵਸੈ। ਕਬੂ ਉੱਚੇ ਉੱਚਿਆਂ ਵਿੱਚ ਵਸਦਾ ਹੈ, ਨੀਚ ਵਿੱਚ। ਇਹ ਉੱਚਾ ਵਿੱਚ ਲੈ ਕੇ ਜਾਣਾ ਵੀ ਪਰਮੇਸ਼ਰ ਦਾ ਖੇਡ ਹੈ, ਨੀਚਾ ਬਣਾਉਣਾ ਤੇ ਇਹ ਵੀ ਮਹਾਰਾਜ ਦੀ ਖੇਡ ਹੈ। ਉਹਦੇ ਵਿੱਚ ਫਿਰ ਸੇ ਵਸਦਾ ਜਦੋਂ ਹਰਖ ਰੰਗ ਹਸੈ। ਕਦੇ ਗਮੀ ਵਿੱਚ ਚਲੇ ਜਾਂਦਾ ਹੈ ਤੇ ਕਦੇ ਖੁਸ਼ੀ ਦੇ ਰੰਗ ਵਿੱਚ ਮੌਜ ਮਾਣਦਾ ਹੈ, ਹੱਸਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬਹੂ ਨਿੰਦ ਚਿੰਤ ਵਿਵਹਾਰ, ਨਿੰਦ ਕਹਿੰਦੇ ਨਿੰਦਿਆ ਕਰਨੀ, ਚਿੰਤ ਕਰਨਾ, ਚਿੰਤਾ ਕਰਨਾ ਵੀ ਚਿੰਤਾ ਕਰਨੀ ਹੈ। ਕਦੇ ਤਾਂ ਨਿੰਦਿਆ ਦਾ ਵਿਵਹਾਰ ਕਰਦਾ ਹੈ, ਕਦੇ ਫਿਰ ਚਿੰਤਾ ਦੇ ਵਿੱਚ ਵੀ ਚਲਾ ਜਾਂਦਾ ਹੈ। ਕਬੂ ਊਮ ਆਕਾਸ ਭਇਆਲ, ਕਬੂ ਨਿੰਦ ਚਿੰਤ ਵਿਵਹਾਰ, ਕਬੂ ਊਮ ਆਕਾਸ ਭਇਆਲ। ਕਬੂ ਉੱਪਰ ਅਕਾਲ ਵਿੱਚ ਚਲੇ ਜਾਂਦਾ ਹੈ, ਕਦੇ ਪਾਤਾਲ ਵਿੱਚ ਚਲੇ ਜਾਂਦਾ। ਭਇਆਲ ਕਹਿੰਦੇ ਪਤਾਲ ਵਿੱਚ, ਕਦੇ ਉੱਚਾ ਉੱਠ ਜਾਂਦਾ, ਕਦੇ ਨੀਚਾ ਚਲੇ ਜਾਂਦਾ ਹੈ। ਸਾਰੀ ਖੇਡ ਵਾਹਿਗੁਰੂ ਜੀ ਦੀ ਆਪ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੂ ਬੇਦਾ ਬ੍ਰਹਮ ਵਿਚਾਰ, ਕਦੇ ਗਿਆਨਵਾਨ ਹੋ ਕੇ ਬ੍ਰਹਮ ਦਾ ਜਿਹੜੀ ਉਹ ਵਿਚਾਰ ਵੀ ਕਰਦਾ ਹੈ। ਕਬੂ ਬੇਦਾ ਬ੍ਰਹਮ ਵਿਚਾਰ, ਨਾਨਕ ਆਪ ਮਿਲਾਵਣ ਹਾਰ। ਪਰੰਤੂ ਜੀਵ ਨੂੰ ਆਪਣੇ ਨਾਲ ਮੇਲਣ ਵਾਲਾ ਉਹ ਪ੍ਰਭੂ ਆਪ ਹੀ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹੋ ਨਿਰਤ ਕਰੈ ਬਹੁ ਭਾਤ, ਛੇਵਾਂ ਜੋ ਪਦਾ ਹੈ। ਗਿਆਰ੍ਹਵੇਂ ਉਸ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਕਹੋ ਨਿਰਤ ਕਰੈ ਬਹੁ ਭਾਤ, ਕਬੂ ਸੋਇ ਰਹੈ ਦਿਨ ਰਾਤ। ਇਹ ਜਿਹੜਾ ਜੀਵ ਹੈ ਨਿਰਤ ਵਾਲਾ ਨੱਚਦਾ ਹੈ, ਟੱਪਦਾ ਹੈ। ਮਹਾਰਾਜ ਜੀ ਕਹਿੰਦੇ, ਕਹਿੰਦੇ ਮਤਲਬ ਚੰਚਲਤਾ ਹੀ ਕਰਦਾ ਹੈ। ਮਹਾਰਾਜ ਜੀ ਕਹਿੰਦੇ ਕਬੂ ਸੋਏ ਰਹੇ ਦਿਨ ਰਾਤ, ਕਭੀ ਫਿਰ ਦਿਨ ਰਾਤ ਗੂੜ੍ਹੀ ਨੀਂਦ ਵਿੱਚ ਆਲਸ ਵਿੱਚ ਸੁੱਤਾ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੂ ਮਹਾ ਕ੍ਰੋਧ ਵਿਕਰਾਲ, ਕਬੂ ਸਰਵੀ ਹੋਤ ਰਵਾਲ। ਕਹਿੰਦੇ ਕਦੇ ਕਦੇ ਇੰਨਾ ਗੁੱਸਾ ਆਉਂਦਾ ਹੈ ਇਹਨੂੰ, ਭਿਆਨਕ ਰੂਪ ਇਹਦਾ ਜਿਹੜਾ ਰੂਪ ਹੈ, ਚਿਹਰਾ ਦੇਖਣ ਵਾਲਾ ਉਹਦਾ ਭਿਆਨਕ ਹੋ ਜਾਂਦਾ, ਕਰ ਲੈਂਦਾ। ਕਬੂ ਮਹਾ ਕ੍ਰੋਧ ਵਿਕਰਾਲ, ਵਿਕਰਾਲ ਰੂਪ ਧਾਰਨ ਕਰ ਲੈਂਦਾ ਜਿਹੜਾ ਕ੍ਰੋਧ ਕਦੇ। ਮਹਾਰਾਜ ਜੀ ਕਹਿੰਦੇ ਕਬੂ ਸਰਵੀ ਹੋਵ ਹੋਦਰਵਾਲ, ਕਦੇ ਸਭਨਾ ਦੇ ਚਰਨੇ ਧੂੜੀ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੂ ਹੋਏ ਬਹਿ ਬੜ ਰਾਜਾ, ਕਦੇ ਵੱਡਾ ਰਾਜਾ ਬਣ ਕੇ ਬੈਠ ਜਾਂਦਾ ਹੈ। ਕਬੂ ਭਿਖਾਰੀ ਨੀਚ ਕਾ ਸਾਜਾ, ਤੇ ਕਦੇ ਮੰਗਦਿਆਂ ਵਾਂਗੂ ਨੀਵੇਂ ਬੰਦਾ ਰੂਪ ਧਾਰਨ ਕਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਦੇ ਤਾਂ ਮਹਾਰਾਜ ਕਹਿੰਦਾ ਰਾਜ ਤਰ੍ਹਾਂ ਵੱਡਾ ਹੋ ਜਾਂਦਾ, ਕਹਿੰਦਾ ਭਿਖਾਰੀ ਤਰ੍ਹਾਂ ਫਿਰ ਨੀਚਾ ਜਿਹੜਾ ਉਹ ਰੂਪ ਧਾਰਨ ਕਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੂ ਅਬ ਕੀਰਤ ਮਹਿ ਆਵੈ, ਕਬੂ ਭਲਾ ਭਲਾ ਕਹਾਵੈ। ਅਪ ਕੀਰਤ ਹੁੰਦਾ ਹੈ, ਕੀਰਤ ਹੁੰਦਾ ਵਡਿਆਈ ਕਰਨੀ, ਅਪਕੀਰਤ ਹੁੰਦਾ ਹੈ ਬੁਰਿਆਈ, ਮਤਲਬ ਅਪਜਸ ਕਰਾਉਣਾ। ਕਬੂ ਅਪਕੀਰਤ ਮਹਿ ਆਵੈ, ਕਦੀ ਤਾਂ ਨਿੰਦਾ ਵਿੱਚ ਆ ਜਾਂਦਾ ਹੈ, ਅਪਜਸ ਕਰਵਾਉਂਦਾ ਹੈ। ਕਬੂ ਭਲਾ ਭਲਾ ਕਹਾਵੈ, ਤੇ ਕਦੇ ਐਸੀਆਂ ਗੱਲਾਂ ਕਰਦਾ ਹੈ, ਭਲਾ ਭਲਾ ਹੀ ਕਹਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਉ ਜਿਉ ਪ੍ਰਭ ਰਾਖੈ ਤਿਵ ਰਹੈ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਕਹਿੰਦੇ ਜਿਸ ਪ੍ਰਕਾਰ ਮਹਾਰਾਜ ਕਹਿੰਦੇ ਜਿਸ ਪ੍ਰਕਾਰ ਪਰਮੇਸ਼ਰ ਇਸ ਨੂੰ ਰੱਖਦਾ ਹੈ ਜੀਵ ਨੂੰ, ਉਸੇ ਤਰ੍ਹਾਂ ਜੀਵ ਰਹਿੰਦਾ ਹੈ। ਨਾਨਕ ਸੱਚ ਹੈ, ਗੁਰੂ ਦੀ ਕਿਰਪਾ ਨਾਲ ਨਾਨਕ ਸੱਚ ਕਹਿ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਸੱਤਵਾਂ ਜੋ ਪਦਾ ਹੈ, ਗਿਆਰ੍ਹਵੀਂ ਅਸ਼ਟਪਦੀ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਉਚਾਰਨ ਕਿਰਪਾ ਕਰੋ ਜੀ। ਕਬੂ ਹੋਏ ਪੰਡਤ ਕਰੇ ਵਖਿਆਨ। ਇਹ ਜੀਵ ਦੀ ਗੱਲ ਸਮਝਾ ਰਹੇ ਹਨ ਮਹਾਰਾਜ ਜੀ। ਕਬੂ ਹੋਏ ਪੰਡਤ ਕਰੇ ਵਖਿਆਨ। ਕਦੀ ਤਾਂ ਕਹਿੰਦਾ ਇਨਸਾਨ ਹੈ ਜਿਹੜਾ ਜੀਵ ਹੈ, ਪੰਡਤ ਹੋ ਕੇ ਸ਼ਾਸਤਰਾਂ ਦਾ ਉਪ- ਉਪਦੇਸ਼ ਕਰਦਾ ਹੈ, ਗਿਆਨ ਕਰਦਾ ਹੈ। ਕਬੂ ਮੌਨ ਧਾਰੀ ਲਾਵੈ ਧਿਆਨ, ਕਦੇ ਮੌਨੀ ਬਣ ਜਾਂਦਾ ਹੈ, ਚੁੱਪ ਕਰ ਜਾਂਦਾ ਹੈ ਬਿਲਕੁਲ, ਫਿਰ ਜਿਸ ਤਰ੍ਹਾਂ ਵੀ ਧਿਆਨ ਲਾਈ ਬੈਠਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਬੂ ਝਟ ਤੀਰਥ ਇਸ਼ਨਾਨ, ਤੀਰਥ ਇਸ਼ਨਾਨ, ਕਦੇ ਤੀਰਥਾਂ ਦਾ ਕਿਨਾਰੇ ਜਾ ਕੇ ਇਸ਼ਨਾਨ ਕਰਦਾ ਹੈ। ਕਬੂ ਸਿੱਧ ਸਾਧਕ ਮੁਖ ਗਿਆਨ, ਕਦੇ ਸਿੱਧਾਂ ਵਾਂਗੂ ਤੇ ਸਾਧਕ, ਸਾਧਕ ਕਹਿੰਦੇ ਜੋ ਸਾਧਨਾ ਕਰ ਰਹੇ ਹੁੰਦੇ ਹਨ। ਸਿੱਧ ਤੇ ਸਾਧਕ ਹੈ ਜਿਹੜਾ ਸ਼ਬਦ ਸਾਧਨਾ ਕਰਦੇ ਆ, ਕਹਿੰਦੇ ਫਿਰ ਉਹ ਕਿਆ ਕਰਦਾ ਉਦੋਂ ਇਹ ਸਿੱਧ ਸਾਧਕ ਹੋ ਕੇ ਮੁਖੋਂ ਗਿਆਨ ਕਥਨ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਜਿਹੜਾ ਸਿੱਧ ਸ਼ਬਦ ਆਇਆ ਹੈ, ਇਹ ਵੱਡੇ ਜੋਗੀ ਦੀ ਪਦਵੀ ਦਾ ਦੱਸਿਆ ਹੋਇਆ ਇਹਦੇ ਵਿੱਚ ਮਹਾਰਾਜ ਸਾਹਿਬ ਜੀ ਨੇ। ਫਿਰ ਇਹ ਕਹਿੰਦਾ ਸਿੱਧ ਬਣ ਕੇ ਉਹ ਫਿਰ ਗਿਆਨ ਵੀ ਕਰਦਾ ਹੈ। ਮੁਖ ਤੋਂ ਕਹੂ ਕੀਟ ਹਸ ਪਤੰਗ ਹੋਏ ਜੀਆ, ਕਹਿੰਦਾ ਕਹੂ ਕੀਟ ਹਸ ਪਤੰਗ ਹੋਏ ਜੀਆ। ਇਹ ਜੀਵ ਜਿਹੜਾ ਕਹੂ ਕੀੜੀ ਬਣ ਜਾਂਦਾ, ਹਾਥੀ ਬਣ ਜਾਂਦਾ, ਪਤੰਗਾ ਬਣ ਜਾਂਦਾ ਹੈ। ਅਨਕ ਜੋਨ ਭਰਮੈ ਭਰਮੀਆ, ਇਸ ਤਰ੍ਹਾਂ ਇਹ ਲੋਕਾਂ ਅਨੇਕਾਂ ਜੂਨਾਂ ਦੇ ਵਿੱਚ ਹੁੰਦਾ ਹੋਇਆ ਵੇ ਭਰਮਦਾ ਫਿਰਦਾ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਾਨਾ ਰੂਪ ਜਿਉ ਸੁਆਂਗੀ ਦਿਖਾਵੈ। ਮਹਾਰਾਜ ਕਹਿੰਦੇ ਕਿ ਸੁਆਂਗੀ ਹੁੰਦਾ ਨਾ ਜਿਹੜਾ ਪਿੰਡਾਂ ਵਿੱਚ ਆਉਂਦੇ ਆ, ਉਹ ਰਸਤੇ ਤੇ ਟੱਪਦਾ ਡੰਡਾ ਲੈ ਕੇ ਸੁਆਂਗ ਬਣਾਉਂਦਾ ਹੈ, ਉਹ ਸਾਰੀ ਦੁਨੀਆ ਨੂੰ ਬਸ ਵਿੱਚ ਕਰ ਲੈਂਦਾ। ਕਹਿੰਦਾ ਉਸ ਤਰ੍ਹਾਂ ਇਹਦਾ ਰੂਪ ਹੈ ਨਾਨਾ ਰੂਪ। ਉਹ ਬਹੁਤ ਰੂਪ ਦਿਖਾਉਂਦਾ ਨਾ ਆਪਣੇ, ਕਦੇ ਡੰਡਾ ਤੇ ਚੱਲਦਾ ਹੈ, ਕਦੇ ਰੱਸੀ ਤੇ ਚੱਲਦਾ ਹੈ, ਉਹ ਸਾਰੇ ਬੜੇ ਖੁਸ਼ ਹੁੰਦੇ ਦੇਖ ਦੇਖ ਕੇ ਖੇਲ ਨੂੰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਾਨਾ ਰੂਪ ਜਿਉ ਸੁਆਂਗੀ ਦਿਖਾਵੇ, ਸੁਆਂਗ ਸੁਆਂਗ ਫਿਰ ਧਾਰ ਕਰਕੇ ਅਨੇਕਾਂ ਭੇਸਾਂ ਭੇਸਾਂ ਨੂੰ ਦਿਖਾਲਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਹੁਣ ਮਹਾਰਾਜ ਅੱਗੇ ਕਹਿ ਰਹੇ ਹਨ, ਜਿਉ ਪ੍ਰਭ ਭਾਵੈ ਤਿਵੇਂ ਨਚਾਵੈ। ਹੁਣ ਉਹ ਆਪਣੀ ਮਰਜ਼ੀ ਨਾਲ ਹੀ ਨੱਚਦਾ ਹੈ। ਉਹ ਜਿਉ ਪ੍ਰਭ ਭਾਵੈ, ਕਹਿੰਦਾ ਜਿੱਦਾਂ ਪ੍ਰਭੂ ਨੂੰ ਭਾਉਂਦਾ ਹੈ ਤੇ ਤਿਵੇਂ ਉਹ ਨੱਚਦਾ ਹੈ, ਉਹ ਕੁਛ ਕਰਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਜੇ ਜੋ ਇਹ ਜੀਵ ਹੈ ਨਾ, ਇਹ ਕੁਛ ਕਰਨ ਦੇ ਸਮਰੱਥ ਨਹੀਂ ਹੈ। ਜਿਵੇਂ ਪ੍ਰਭੂ ਸਾਨੂੰ ਜੂਨਾਂ ਵਿੱਚ ਭੇਜਦੇ, ਅਸੀਂ ਉੱਥੇ ਜਾਂਦੇ ਹਾਂ, ਤੇ ਫਿਰ ਜਿਸ ਤਰ੍ਹਾਂ ਸਾਨੂੰ ਨਚਾਉਂਦਾ ਇੱਕ ਸੁਆਂਗੀ ਦੀ ਤਰ੍ਹਾਂ, ਫਿਰ ਅਸੀਂ ਉਸ ਤਰ੍ਹਾਂ ਨੱਚਦੇ ਵੀ ਹੈ। ਇਹ ਸਾਰਾ ਖੇਡ ਪ੍ਰਭੂ ਨੂੰ ਪ੍ਰਭੂ ਦੀ ਹੈ, ਜਿਸ ਤਰ੍ਹਾਂ ਉਹ ਚਾਹੁੰਦੇ ਉਸ ਤਰ੍ਹਾਂ ਹੁੰਦਾ ਹੈ। ਜੋ ਤਿਸ ਭਾਵੈ ਸਾਈ ਭਲੀ ਕਾਰ, ਉਹੀ ਕਾਰਨ ਜੋ ਉਹਨੂੰ ਭਾਉਂਦੇ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਜਿਹੜਾ ਪਰਮੇਸ਼ਰ ਨਿਰੰਕਾਰ ਹੈ ਉਹ ਸਦਾ ਸਲਾਮਤ ਹੈ, ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਏ। ਜੋ ਤਿਸ ਭਾਵੈ ਸੋਈ ਹੋਏ। ਮਹਾਰਾਜ ਜੀ ਕਹਿੰਦੇ ਹੈ, ਕਹਿੰਦਾ ਜੋ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹੀ ਹੁੰਦਾ ਹੈ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਏ। ਇਹ ਨਾਨਕ ਕੋਈ ਹੋਰ ਕੋਈ ਦੂਜਾ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਜੋ ਤਿਸ ਭਾਵੈ ਸੋਈ, ਕਹਿੰਦਾ ਜੋ ਉਹਨੂੰ ਭਾਉਂਦਾ, ਮਹਾਰਾਜ ਕਹਿੰਦੇ ਉਹੀ ਹੁੰਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਦੂਸਰਾ ਹੋਰ ਕੋਈ ਨਹੀਂ ਹੈ ਸੰਸਾਰ ਨੂੰ ਚਲਾਣੇ ਵਾਲਾ ਆ, ਬਣਾਣੇ ਵਾਲਾ, ਖਾਦ ਖੁਰਾਕ ਦੇਣੇ ਵਾਲਾ ਤੇ ਲਹਿਦਾ ਕਰਨੇ ਵਾਲਾ ਉਹ ਆਪ ਹੀ ਖੁਦ ਹੈ। ਸਾਰੇ ਕਾਰਜ ਆਪ ਹੀ ਕਰਾ ਰਿਹਾ ਹੈ। ਕਰਨ ਇੱਕ ਪੌੜੀ ਹੈ ਸ਼ੁਰੂ ਤੋਂ ਚੱਲੀ ਜਿਹੜੀ ਹੈ, ਕਰਨ ਕਾਰਨ ਪ੍ਰਭ ਏਕੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰੈ ਬਲਿਹਾਰੈ ਜਲ ਥਲ ਮਹੀਅਲ ਸੋਏ। ਕਹਿੰਦੇ ਉਹ ਆਪ ਹੀ ਸਾਡੀ ਖੇਡ ਕਰਾ ਰਿਹਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹਦੇ ਵਿੱਚ ਸ਼ਕਤੀ ਹੈ ਕਰਨ ਦੀ, ਹੋਰ ਕੋਈ ਦੂਜਾ ਨਹੀਂ ਇਹਨੂੰ ਕਰ ਸਕਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹੋ ਸਾਧ ਸੰਗਤ ਇਹ ਪਾਵੈ, ਕਹੋ ਸਾਧ ਸੰਗਤ। ਹੁਣ ਜੋ ਅੱਠਵਾਂ ਪਦਾ ਹੈ ਗਿਆਰ੍ਹਵੀਂ ਅਸ਼ਟਪਦੀ ਦਾ, ਸ਼ੁਰੂ ਕਰਨ ਦੀ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ।
ਕਬੂ ਸਾਧ ਸੰਗਤ ਇਹੋ ਪਾਵੈ। ਮਹਾਰਾਜ ਜੀ ਕਹਿੰਦੇ ਕਦੀ ਇਹ ਜਿਹੜਾ ਜੀਵ ਹੈ ਸਾਧ ਸੰਗਤ ਪ੍ਰਾਪਤ ਕਰ ਲੈਂਦਾ ਹੈ, ਜਿਹਦਾ ਸਾਡੇ ਸਾਨੂੰ ਕਿਰਪਾ ਮਹਾਰਾਜ ਨੇ ਕੀਤੀ ਹੈ ਨਾ, ਅਸੀਂ ਉਹਦੀ ਕਿਰਪਾ ਨਾਲ ਆ ਕੇ ਬੈਠੇ ਹਾਂ ਉਰੇ। ਜੋ ਕੋਈ ਬਾਹਰ ਸੁਣ ਰਿਹਾ ਉਹ ਵੀ ਕਿਰਪਾ ਨਾਲ ਸੁਣ ਰਿਹਾ। ਕਬੂ ਸਾਧ ਸੰਗਤ ਦੇ ਭਾਵੇਂ ਸਾਧੂਆਂ ਦੀ ਸੰਗਤ ਹੈ ਵੀਰੇ ਪ੍ਰਾਪਤ ਕਰ ਲੈਂਦਾ ਹੈ ਜੀਵ, ਉਸ ਸਥਾਨ ਤੇ ਬਹੁੜ ਨਾ ਆਵੇ। ਕਹਿੰਦਾ ਉਹ ਥਾਂ ਜਿਹੜੀ ਸਤਸੰਗ ਹੈ ਉਹ ਮੁੜ ਕੇ ਫਿਰ ਵਾਪਸ ਨਹੀਂ ਆਉਂਦਾ ਹੈ। ਜਿਹੜਾ ਸਤਸੰਗ ਉਹ ਅੱਗੇ ਵੱਧਦਾ ਜਾਂਦਾ ਹੈ। ਇਸ ਤਰ੍ਹਾਂ ਜਦੋਂ ਸੰਗਤ ਵਿੱਚ ਆਪਾਂ ਆਉਂਦੇ ਸਾਡਾ ਪਿਆਰ ਲੱਗਦਾ ਹੈ, ਫਿਰ ਉਹ ਸਥਾਨ ਕਹਿੰਦਾ ਜਿਹੜਾ ਸਤਸੰਗ ਦਾ ਮੁੜ ਕੇ ਉੱਥੇ ਹੋਰ ਜਗ੍ਹਾ ਮੁੜ ਕੇ ਨਹੀਂ ਫਿਰ ਉੱਥੋਂ ਆਉਂਦਾ ਹੈ, ਉਹਦੇ ਵਿੱਚ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਸੰਗਤ ਵਿੱਚ ਹੁੰਦਾ ਕਿ ਆ ਜਾ ਕੇ ਜੇ ਮਹਾਰਾਜ ਸਮਝਾ ਰਹੇ ਹਨ, ਅੰਤਰ ਹੋਏ ਗਿਆਨ ਪ੍ਰਗਾਸ। ਕਹਿੰਦੇ ਇਹਦੇ ਅੰਦਰ ਚਾਨਣਾ ਪੈਦਾ ਹੋ ਜਾਂਦਾ ਹੈ, ਅਗਿਆਨਤਾ ਦਾ ਹਨੇਰਾ ਹਟ ਜਾਂਦਾ ਹੈ, ਲਾਈਟ ਆ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਸ ਸਥਾਨ ਕਾ ਨਹੀਂ ਵਿਨਾਸ਼। ਕਹਿੰਦਾ ਜਦੋਂ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ, ਲਾਈਟ ਆ ਗਈ, ਕਹਿੰਦਾ ਜਿਹੜਾ ਉਸ ਸਥਾਨ ਹੈ ਮਹਾਰਾਜ ਜੀ ਕਹਿੰਦੇ ਉਹ ਜਿਹੜਾ ਉਹ ਬਿਨਸਦਾ ਨਹੀਂ, ਕਦੀ ਖਤਮ ਨਹੀਂ ਹੁੰਦਾ ਹੈ, ਸਦਾ ਰਹਿਣੇ ਵਾਲਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਤਨ ਨਾਮ ਰਤੇ ਇੱਕ ਰੰਗ, ਸਦਾ ਵਸੈ ਪਾਰ ਬ੍ਰਹਮ ਕੈ ਸੰਗ। ਕਹਿੰਦਾ ਮਨ ਕਰਕੇ ਤੇ ਤਨ ਕਰਕੇ ਇੱਕ ਰੰਗ, ਪਰਮੇਸ਼ਰ ਦੇ ਪ੍ਰੇਮ ਦੇ ਰੰਗ ਵਿੱਚ ਜਿਹੜਾ ਜੀਵ ਹੈ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਹਨ। ਮਨ ਦਾ ਨਾਮ ਰਤੇ ਇੱਕ ਰੰਗ, ਇੱਕ ਰੰਗ ਇੱਕ ਪਰਮੇਸ਼ਰ ਦੇ ਰੰਗ ਵਿੱਚ ਜਿਹੜੇ ਜੀਵ ਜੀਵ ਹੈ ਰੰਗ ਜਾਂਦਾ ਹੈ, ਭਾਵ ਪਿਆਰ ਲੱਗ ਜਾਂਦਾ ਹੈ, ਉਹਦੇ ਵਿੱਚ ਸੰਗਤ ਵੀ ਜਾਂਦਾ ਹੈ, ਨਾਮ ਨਾਲ ਜੁੜ ਜਾਂਦਾ ਹੈ ਤੇ ਪਰਮੇਸ਼ਰ ਨਾਲ ਪਿਆਰ ਪੈਦਾ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਅੰਦਰ ਪਿਆਰ ਪੈਦਾ ਹੋ ਗਿਆ, ਨਾਮ ਨਾਲ ਜੁੜ ਗਿਆ ਹੈ, ਤੁਰਦਾ ਫਿਰਦਾ ਵਾਹਿਗੁਰੂ ਵਾਹਿਗੁਰੂ, ਰਾਮ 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 ਰਾਮ, ਅੱਲਾਹੂ ਅੱਲਾਹੂ, ਗੋਡ ਗੋਡ ਗੋਡ, ਇਸ ਤਰ੍ਹਾਂ ਕਰਦਾ ਹੈ ਨਾ ਉਹ। ਫਿਰ ਇਹ ਜਿਹੜੇ ਨਾਮ ਲੈਂਦਾ ਪਰਮੇਸ਼ਰ, ਉਹਦੇ ਵਿੱਚ ਇਹਦਾ ਨਾਮ ਇੱਕ ਐਸੀ ਸ਼ਕਤੀ ਹੈ ਜਿਹੜੀ ਸ੍ਰਿਸ਼ਟੀ ਸਾਰੀ ਨੂੰ ਚਲਾ ਰਹੀ ਹੈ। ਉਹ ਆਪ ਨਿਰਗੁਣ ਸਰੂਪ ਹੁੰਦਾ, ਸਾਨੂੰ ਸਰਗੁਣ ਵਿੱਚ ਸਾਨੂੰ ਸ਼ਕਲਾਂ ਦੇ ਰੂਪ ਵਿੱਚ ਭੇਜਿਆ ਵਾ ਪਰਮੇਸ਼ਰ ਜੀ ਨੇ। ਕਿੰਨੇ ਸੂਰਜ, ਕਰੋੜਾਂ ਹੀ ਸੂਰਜ ਆਉਣੇ, ਕੋਈ ਅੰਤ ਨਹੀਂ ਕਿਸੇ ਚੀਜ਼ ਦਾ ਵੀ ਪੈਂਦਾ। ਐਡੀ ਸਿਟੀ ਰਚੀ ਹੈ, ਮਨ ਤਨ ਨਾਮ ਰਤੇ ਇਕ ਰੰਗ, ਸਦਾ ਵਸੈ ਪਾਰਬ੍ਰਹਮ ਕੇ ਸੰਗ। ਜਦੋਂ ਮਨ ਤਨ ਦੇ ਵਿੱਚ ਨਾਮ ਜਿਹੜਾ ਇੱਕ ਦਾ ਨਾਮ ਵਸ ਗਿਆ, ਇੱਕ ਦਾ ਰੰਗ ਚੜ ਗਿਆ, ਫਿਰ ਹੋਊਗਾ ਕਿਆ?
ਉੱਪਰ ਨੀਚੇ ਨਾ ਕਰੀ।
ਸਦਾ ਵਸੈ ਪਾਰਬ੍ਰਹਮ ਕੈ ਸੰਗ। ਫੇਰ ਜਿਹੜਾ ਪਰਮੇਸ਼ਰ ਹੈ ਉਹਦੀ ਸੰਗਤ ਕਰਦਾ ਹੈ, ਸਦਾ ਹੀ ਵਾਸਾ ਪਾ ਲੈਂਦਾ, ਉਹਦੇ ਵਿੱਚ ਸਹਿਜ ਵੀ ਚਲੇ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਦਾ ਵਸੈ ਪਾਰਬ੍ਰਹਮ ਕੈ ਸੰਗ, ਫਿਰ ਪਾਰਬ੍ਰਹਮ ਦੀ ਸੰਗਤ ਕਰਦਾ ਹੈ। ਜਦੋਂ ਹੁਣ ਪਰਮੇਸ਼ਰ ਨਿਰੰਕਾਰ ਦੀ ਸੰਗਤ ਸਾਨੂੰ ਮਿਲ ਗਈ, ਫਿਰ ਆਪਾਂ ਕਿੱਥੇ ਚਲੇ ਗਏ? ਆਨੰਦਮਈ ਅਵਸਥਾ ਵਿੱਚ ਚਲੇ ਗਏ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਮਹਾਰਾਜ ਇੱਕ ਐਗਜ਼ਾਮਪਲ, ਉਦਾਹਰਣ ਦੇ ਕੇ ਸਾਨੂੰ ਸਮਝਾ ਰਹੇ ਹਨ। ਉਦਾਹਰਣ ਉਦਾਹਰਣ ਕਾਹਦੀ ਦੇ ਰਹੇ ਹਨ? ਜਲ ਦੀ, ਜਲ ਦੀ ਦੇ ਰਹੇ ਹਨ ਤੇ ਲਹਿਰਾਂ ਦੀ ਦੇ ਕੇ ਸਾਨੂੰ ਸਮਝਾ ਰਹੇ ਹਨ। ਜਿਉ ਜਲ ਮੈਂ ਜਲ ਆਏ ਖਟਾਨਾ, ਕਹਿੰਦਾ ਜਿਸ ਤਰ੍ਹਾਂ ਜਲ ਦੇ ਵਿੱਚ ਜਦੋਂ ਬੜਾ ਤੂਫਾਨ ਆ ਜਾਂਦਾ, ਪਾਣੀ ਵਿੱਚ ਪਾਣੀ ਮਿਲ ਜਾਂਦਾ ਹੈ, ਕਹਿੰਦਾ ਪਾਣੀ ਉੱਪਰ ਚੜ੍ਹਦਾ ਫਿਰ ਉਹ ਥੱਲੇ ਡਿੱਗ ਜਾਂਦਾ, ਜਦੋਂ ਸਮਾਪਤ ਹੋ ਜਾਂਦੇ ਆ ਉਹ ਤੂਫਾਨ ਹੈ ਜਿਹੜਾ, ਜਦੋਂ ਲੰਘ ਜਾਂਦਾ ਤਾਂ ਜਲ ਉੱਪਰ ਚੜ੍ਹ ਗਿਆ ਤਾਂ ਜਲ ਫਿਰ ਮੁੜ ਜਲ ਵਿੱਚ ਮਿਲ ਗਿਆ। ਜਿਉਂ ਜਲ ਮੈਂ ਜਲ ਆਏ ਖਟਾਨਾ, ਜੇ ਕਹਿੰਦਾ ਜਲ ਦੇ ਵਿੱਚ ਜਲ ਆਉਂਦਾ ਹੈ ਤੇ ਜਲ ਵਿੱਚ ਹੀ ਮਿਲ ਜਾਂਦਾ ਹੈ, ਜਲ ਹੀ ਹੈ ਉਹ। ਤਿਉ ਜੋਤੀ ਸੰਗ ਜੋਤ ਸਮਾਨਾ। ਉਤਰਾ ਕਹਿੰਦਾ ਪਰਮਾ ਪਰਮੇਸ਼ਰ ਨਾਲ ਉਹਦੀ ਜੋਤੀ ਨਾਲ ਜੋਤ ਵਿੱਚ ਰੂਪ ਹੋ ਕੇ ਸਮਾ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਿਟ ਗਏ ਗਵਨ ਪਾਏ ਵਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਹੁਣ ਮਿਟ ਗਏ ਗਵਨ ਪਾਏ ਵਿਸ਼ਰਾਮ, ਇਸ ਤਰ੍ਹਾਂ ਜਿਹੜਾ ਇਹਦਾ ਜਿਹੜਾ ਆਉਣਾ ਜਾਣਾ ਤਾਂ ਨਾ, ਜਨਮ ਲੈਣਾ ਮਰ ਜਾਣਾ, ਇਹ ਸਾਰਾ ਮਿਟ ਜਾਂਦਾ। ਮਿਟ ਗਏ ਗਵਨ, ਆਉਣਾ ਜਾਣਾ ਮਿਟ ਗਿਆ, ਜਨਮ ਮਰਨ ਵਾਲਾ ਮਹਾਰਾਜ ਕਹਿੰਦੇ ਮਿਟ ਗਏ ਗਵਨ ਪਾਏ ਵਿਸ਼ਰਾਮ। ਫਿਰ ਇਹਨੂੰ ਕਿਆ ਹੋ ਜਾਂਦਾ ਹੈ? ਟਿਕਾਊ ਮਿਲ ਜਾਂਦਾ। ਵਿਸ਼ਰਾਮ ਕਹਿੰਦੇ ਆਪਾਂ ਰੋਜ਼ਾਨਾ ਵਿਸ਼ਰਾਮ ਕਰਦੇ, ਟਿਕਾਊ ਵਿੱਚ ਆ ਜਾਂਦਾ। ਜੀਵ ਕਦੋਂ ਆਉਂਦਾ? ਜਦੋਂ ਉਹਦੇ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ। ਮਿਟ ਗਏ ਗਵਨ ਪਾਏ ਵਿਸ਼ਰਾਮ, ਫਿਰ ਵਿਸ਼ਰਾਮ ਆ ਜਾਂਦਾ, ਟਿਕਾਊ ਵੀ ਚਲੇ ਜਾਂਦਾ ਹੈ। ਨਾਨਕ ਪ੍ਰਭ ਕੇ ਸਤਿਗੁਰਬਾਨ। ਗੁਰੂ ਨਾਨਕ ਪਾਤਸ਼ਾਹ ਜੀ ਪੰਜਵੇਂ ਪਿਤਾ ਜੀ ਕਹਿੰਦੇ ਜੋ ਪਰਮੇਸ਼ਰ ਹੈ ਸਾਰਿਆਂ ਨੂੰ ਤਾਰਨ ਵਾਲਾ ਹੈ, ਮੈਂ ਉਹ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ ਐਸੇ ਪ੍ਰਭੂ ਤੋਂ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇਹ ਗਿਆਰਵੀਂ ਜੋ ਅਸ਼ਟਪਦੀ ਹੈ ਤੇ ਮਹਾਰਾਜ ਨੇ ਸੰਪੂਰਨਤਾ ਹੀ ਕਰਾਈ ਹੈ। ਸੇਵਾ ਨਿਭਾਉਂਦੇ ਕੋਲੋਂ ਗਲਤੀਆਂ ਲਈ ਖਿਮਾ ਮੰਗਦੇ ਹਾਂ ਮਹਾਰਾਜ ਜੀ। ਬੱਚਿਆਂ ਤੇ ਇਤਨੀ ਕਿਰਪਾ ਕਰਕੇ ਜੋ ਸੇਵਾ ਮੈਂ ਲੈਂਦੇ ਰਹੋ। ਅਸੀਂ ਅਲਪਾਗੀ ਜੀਵ ਹੈ ਤੇ ਆਪ ਜੀ ਸਰਵਾਗੋ, ਆਪ ਜੀ ਸਰਵਗਤਾ ਦਾ ਅਸੀਂ ਨਿਰਮਾਣ ਵੀ ਨਹੀਂ ਲਾ ਸਕਦੇ, ਕੁਛ ਵੀ ਨਹੀਂ ਕਰਦੇ। ਸਾਰੀ ਖੇਡ ਹੁਕਮ ਦੀ ਹੈ ਮਹਾਰਾਜ ਜੀ। ਆਪ ਜੀ ਦੀ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨ ਧੰਨਵਾਦ ਕਰਦੇ ਹਾਂ। ਜੋ ਬਾਹਰ ਸਰਵਣ ਕਰਦੇ ਹਨ ਉਹਨਾਂ ਦਾ ਵੀ, ਜੋ ਦਰਬਾਰ ਸਾਹਿਬ ਦੇ ਵਿੱਚ ਵੀ ਬੱਚਿਆਂ ਸਮੇਤ ਹਨ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਹੁਣ ਇੱਥੇ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।